ਕੱਲ੍ਹ ਨਾ, ਕੱਲ੍ਹ ਪਰਸੋਂ ਜਦੋਂ ਆਪਾਂ ਭੋਗ ਤੇ ਗਏ ਸੀ ਤੇ ਮੇਰੀ ਸਹੇਲੀ ਜਿਹੜੀ ਕਿ ਮੇਰੇ ਨਾਲ ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਤੱਕ ਮੇਰੇ ਨਾਲ ਪੜ੍ਹੀ ਸੀ, ਉਹ ਮਿਲੀ।
ਹਾਂ।
ਤਾਂ ਮੈਨੂੰ ਕਹਿੰਦੀ, ਮੈਂ ਤੇਰੀਆਂ ਵੀਡੀਓ ਵੇਖਦੀ ਹੁੰਦੀ ਐ, ਕਦੇ ਤੂੰ ਗੋਹਾ ਸਿੱਟੀ ਜਾਂਦੀ ਹੁੰਦੀ ਐ, ਕਦੇ ਤੂੰ ਸੰਨੀ ਪਾਈ ਜਾਂਦੀ ਹੁੰਦੀ ਐ, ਕਦੇ ਤੂੰ ਧਾਰ ਕੱਢੀ ਜਾਂਦੀ ਹੁੰਦੀ ਐ। ਸਾਰਾ ਟਾਈਮ ਮੈਂ ਤੈਨੂੰ ਐਂ ਵੇਖਦੀ ਐ, ਬਸ ਗੋਹੇ ਦਾ ਬੱਠਲ ਹੁੰਦਾ ਸਿਰ ਤੇ, ਹਨਾ। ਤੇ ਮੈਂ ਆਖਿਆ, ਮੈਨੂੰ ਆਂਹਦੀ, ਤੂੰ ਤਾਂ ਕਹਿੰਦੀ ਹੁੰਦੀ ਸੀ ਵੀ ਹਾਏ ਮੈਨੂੰ ਗੋਹੇ ਤੋਂ ਮੁਸ਼ਕ ਆਉਂਦਾ, ਮੈਂ ਨਹੀਂ ਗੋਹੇ ਦੇ ਹੱਥ ਲਾਉਂਦੀ, ਮੈਂ ਤਾਂ ਪੜ੍ਹ ਕੇ ਮੈਂ ਨੌਕਰੀ ਤੇ ਲੱਗੂ, ਮੈਂ ਐਂ ਕਰੂੰ, ਹਨਾ। ਕਹਿੰਦੀ ਵੀ ਮੈਂ ਤਾਂ ਐਂ ਸੋਚੀ ਜਾਂਦੀ, ਕਹਿੰਦੀ ਮੈਂ ਤੇਰੀ ਵੀਡੀਓ ਵੇਖਦੀ ਵੀ ਹੁਣ ਤੂੰ ਸਾਰਾ ਦਿਨ ਗੋਹੇ 'ਚ ਗੋਹਾ ਹੀ ਬਣੀ ਰਹਿੰਦੀ ਐ। ਮੈਂ ਆਖਿਆ, ਮਹਾਂ ਮੇਰੀ ਗੱਲ ਸੁਣੋ, ਜਦੋਂ ਆਪਾਂ ਹਨਾ ਉਦੋਂ ਆਪਣੀ ਲਾਈਫ ਮਾਪਿਆਂ ਦੇ ਸਿਰ ਤੇ ਹੋਰ ਹੁੰਦੀ ਹੈ, ਕਿਉਂ ਉਦੋਂ ਆਪਾਂ ਨੂੰ ਬਾਹਲੇ ਜ਼ਿਆਦੇ ਐਂ ਹੁੰਦੇ ਨੇ ਕੁੜੀਆਂ ਨੂੰ ਸ਼ੌਂਕ ਵੀ ਮੈਂ ਪੜ੍ਹ ਕੇ ਟੀਚਰ ਬਣੂੰ, ਡਾਕਟਰ ਬਣੂੰ, ਮੈਂ ਕੋਈ ਅਫਸਰ ਬਣੂੰ। ਅਤੇ ਚਲੋ ਜੇ ਕਿਸਮਤ ਦੇ ਵਿੱਚ ਨਹੀਂ ਲਿਖਿਆ ਹੁੰਦਾ ਤਾਂ ਫਿਰ ਆਪਾਂ ਨੂੰ ਸੋਚਿਆ ਤਾਂ ਦੇਖੋ ਮੈਂ ਸੀ ਵੀ ਮੈਨੂੰ ਨੌਕਰੀ ਮਿਲੂ, ਮੈਂ ਤਾਂ ਐਂ ਜਾਇਆ ਕਰੂੰ, ਮੈਂ ਨੌਕਰਾਂ ਤੋਂ ਕੰਮ ਕਰਾਇਆ ਕਰੂੰ, ਪਰ ਇਹ ਨਹੀਂ ਪਤਾ ਸੀ ਹੈ ਨਾ ਵੀ ਨੌਕਰ ਦੀ ਥਾਂ 'ਤੇ ਮੈਂ ਆਪ ਹੀ ਖੁਦ ਹੀ ਨੌਕਰ ਬਣ ਜੂੰਗੀ। ਅਤੇ ਪਰ ਪਰ ਇਹ ਜਿਹੜੀ ਲਾਈਫ ਹੈਗੀ ਵਿਆਹ ਤੋਂ ਬਾਅਦ, ਇਹ ਫਿਰ ਆਪਾਂ ਨੂੰ ਉਵੇਂ ਜੁਕਰੀ ਉਹ ਕਰਨੀ ਪੈਂਦੀ ਹੈ, ਹੈ ਨਾ। ਜਦੋਂ ਮੈਨੂੰ ਇਹ ਕਹਿੰਦੇ ਵੀ ਆਪਾਂ ਤਾਂ ਪਸ਼ੂ ਰੱਖਾਂਗੇ, ਤਾਂ ਫਿਰ ਮੈਂ ਗੋਹਾ ਵੀ ਸਿੱਟਣਾ, ਮੈਨੂੰ ਐਂ ਹੋਇਆ ਵੀ ਹਾਂ ਮੈਂ ਹੀ ਸਿੱਟ ਲੂੰ, ਚਲੋ ਕਿਉਂ ਐਵੇਂ ਕਿਸੇ ਨੂੰ, ਕਿਉਂ ਉਹ ਕਬੀਲਦਾਰੀ 'ਚ ਪੈ ਕੇ ਆਪਾਂ ਨੂੰ ਪਤਾ ਲੱਗਦਾ ਵੀ ਜੇ ਆਪਾਂ ਹੁਣ ਕਿਸੇ ਨੂੰ, ਇਹਨਾਂ ਨੇ ਕਿਹਾ ਮੈਨੂੰ ਵੀ ਗੋਹੇ 'ਤੇ ਕਿਸੇ ਨੂੰ ਹੋਰ ਲਾ ਲੈਂਦੇ ਹਾਂ, ਮੈਂ ਸੋਚਿਆ ਵੀ ਪੰਦਰਾਂ ਸੌ ਦੋ ਹਜ਼ਾਰ ਕਿਸੇ ਨੂੰ ਹੋਰ ਦਿਆ ਕਰਾਂਗੇ, ਉਹੀ ਆਪਾਂ ਆਪਦੀ ਆਪਦੀ ਕਬੀਲਦਾਰੀ ਦੇ ਵਿੱਚ ਵਰਤਾਂਗੇ। ਅਤੇ ਮੈਂ ਗੋਹਾ ਵੀ ਆਪ ਸਿੱਟਣ ਲੱਗ ਗਈ, ਧਾਰਾਂ ਵੀ ਆਪ ਕੱਢਦੀ ਹਾਂ, ਸੰਨੀ ਵੀ ਆਪ ਪਾਉਣੀ ਹੈ। ਤਾਂ ਉਵੇਂ ਜੋਕਰ ਮੈਨੂੰ ਇਹਨਾਂ ਦੇ ਵਿੱਚ ਕਰਨਾ ਪਿਆ ਆਪ ਨੂੰ ਸੈੱਟ, ਹੈ ਨਾ। ਅਤੇ ਚਲੋ ਜੇ ਮੈਂ ਇਹਨਾਂ ਨੂੰ ਐਂ ਕਹਿੰਦੀ ਵੀ ਨਾ ਮੈਨੂੰ ਤਾਂ ਗੋਹੇ ਤੋਂ ਮੁਸ਼ਕ ਆਉਂਦਾ, ਨਾ ਮੈਂ ਨਹੀਂ ਕੰਮ ਕਰਦੀ, ਮੇਰੇ ਮਾਂ ਪਿਓ ਨੇ ਤੁਹਾਡਾ ਕੰਮ ਕਰਨ ਵਾਸਤੇ ਪੜ੍ਹਾਇਆ ਮੈਨੂੰ, ਤਾਂ ਕੀ ਘਰ ਮੈਂ ਵਸਾ ਸਕਦੀ ਸੀ? ਨਹੀਂ ਵਸਾ ਵਸਾ ਸਕਦੀ ਸੀ। ਉੱਥੇ ਤਾਂ ਫਿਰ ਤਲਾਕ ਹੀ ਹੁੰਦਾ ਅਤੇ ਜਾਂ ਕੁੱਤ ਕਲੇਸ਼ ਹੁੰਦਾ। ਅਤੇ ਚਲੋ ਮੈਂ ਇਹ ਸਮਝ ਲਿਆ ਵੀ ਵਾਹਿਗੁਰੂ ਨੇ ਮੇਰੀ ਕਿਸਮਤ ਦੇ ਵਿੱਚ ਪਸ਼ੂਆਂ ਦੀ ਸੇਵਾ ਲਿਖੀ ਹੈ ਅਤੇ ਆਹ ਗੋਹਾ ਸਿੱਟਣਾ ਲਿਖਿਆ, ਕੋਈ ਗੱਲ ਨਹੀਂ, ਅਤੇ ਵੀ ਹੱਸ ਕੇ ਕੰਮ ਕਰੂੰਗੀ। ਅਤੇ ਜੇ ਆਪਾਂ ਹੱਸ ਕੇ ਕੋਈ ਵੀ ਮ- ਕੰਮ ਕਰਾਂਗੇ ਤਾਂ ਕਹਿੰਦੇ ਉਹਦੇ ਵਿੱਚ ਆਪਾਂ ਜ਼ਰੂਰ ਕਾਮਯਾਬ ਹੁੰਦੇ ਹੈਗੇ। ਅਤੇ ਮੈਂ ਇਹੀ ਸਮਝ ਕੇ ਵੀ ਮਾਲਕ ਨੇ ਮੈਨੂੰ ਮੇਰੇ ਕਰਮਾਂ ਦੇ ਵਿੱਚ ਲਿਖਿਆ, ਕੋਈ ਗੱਲ ਨਹੀਂ। ਕਹਿੰਦੇ ਹੁੰਦੇ ਆ ਨਾ, ਉੱਠ ਜਾ ਬਰਮੇ ਨੂੰ ਲੇਖ ਜਾਣਗੇ ਨਾਲੇ, ਲੇਖ ਤਾਂ ਮੇਰੇ ਉਹੀ ਰਹਿਣੇ ਸੀ, ਮੈਂ ਭਾਵੇਂ ਕਿਤੇ ਹੋਰ ਵਗ ਜਾਂਦੀ ਹੈਂ। ਪਰ ਫਿਰ ਮੈਂ ਇਹ ਸਮਝ ਕੇ ਵੀ ਕੁਛ ਨਹੀਂ ਹੁੰਦਾ, ਮੇਰੀ ਤਾਂ ਕਿਸਮਤ ਦੇ ਵਿੱਚ ਗੋਹਾ ਅਤੇ ਪਸ਼ੂ ਲਿਖੇ ਨੇ ਅਤੇ ਮੈਂ ਇਹ ਇਹਨਾਂ ਦੀ ਸੇਵਾ ਹੀ ਕਰਨੀ ਹੈ, ਇਹੀ ਸਾਂਭਣੇ ਨੇ, ਇਹ ਸਮਝ ਕੇ ਮੈਂ ਫਿਰ ਆਪਦੀ ਲਾਈਫ ਨੂੰ ਮੈਂ ਚੇਂਜ ਕਰਿਆ। ਤਾਂ ਮੈਂ ਹੁਣ ਐਵੇਂ ਕਹਿ ਦਈਏ ਬਹੁਤ ਸੋਹਣੀ ਜ਼ਿੰਦਗੀ ਜਿਉਂ ਰਹੀ ਹਾਂ। ਜੇ ਮੈਂ ਕਹਿੰਦੀ ਵੀ ਮੈਂ ਸਿੱਟਣਾ ਨਹੀਂ, ਮੈਨੂੰ ਤਾਂ ਮੈਂ ਮੇਰੇ ਮਾਂ ਪਿਓ ਨੇ ਤੇਰਾ ਕੰਮ ਕਰਨ ਖਾਤਰ, ਗੋਹਾ ਸਿੱਟਣ ਖਾਤਰ ਮੈਨੂੰ ਪੜ੍ਹਾਇਆ, ਕੋਰਸ ਕਰਾਇਆ, ਤਾਂ ਮੈਂ ਕਦੇ ਵੀ ਆਪਦਾ ਘਰ ਨਹੀਂ ਵਸਾ ਸਕਦੀ ਸੀਗੀ। ਤਾਂ ਆਪਾਂ ਇਹਨਾਂ ਨੇ ਮੈਨੂੰ, ਚਲੋ ਆਪਾਂ ਨੂੰ ਦੋਨਾਂ ਧਿਰਾਂ ਨੂੰ ਉਹ ਕਰਨਾ ਪੈਂਦਾ। ਇਹਨਾਂ ਨੇ ਮੈਨੂੰ ਸਿਲੈਕਟ ਕੀਤਾ ਵੀ ਮੈਂ ਬਹੁਤ ਲੜਾਕੀ ਸੀ, ਭੈੜੀ ਸੀ, ਰੁੱਖਾਪਣ ਸੀ, ਤਾਂ ਇਹ ਇਗਨੋਰ ਕਰ ਦਿੰਦੇ ਨੇ। ਕਹਿ ਦਿੰਦੇ ਚਲੋ ਜੇ ਕੰਮ ਕਰਦੀ ਹੈ ਤਾਂ ਇਹਨੂੰ ਗੁੱਸਾ ਵੀ ਆਊਗਾ। ਇਹ ਐਂ ਕਹਿ ਕੇ ਹੱਸ ਕੇ ਟਾਲ ਜਾਂਦੇ ਨੇ। ਮੈਂ ਐਂ ਸਮਝ ਲੈਂਦੀ ਹਾਂ ਵੀ ਚਲੋ ਇਹ ਮੈਨੂੰ ਇੰਨਾ ਕਰਦੇ ਆ ਹੈ ਨਾ, ਵੀ ਮੈਂ ਕਿੰਨਾ ਰੁੱਖਾ ਬੋਲ ਜਾਂਦੀ ਹਾਂ ਅਤੇ ਮੈਂ ਕੰਮ ਕਰਦੀ ਥੱਕਦੀ ਨਹੀਂ।